ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਸੁਰਿੰਦਰ ਕੌਰ ਜੀ, ਤੁਸੀਂ ਖੰਨੇ ਤੋਂ ਆਏ ਹੋ?
ਹਾਂਜੀ।
ਕਿੰਨੇ ਕੁ ਸਾਲਾਂ ਤੋਂ ਗੋਡਿਆਂ 'ਚ ਤਕਲੀਫ ਸੀ ਤੁਹਾਡੇ?
ਸਾਲ ਸਾਰਾ ਹੋ ਗਿਆ ਤੀ, ਜਮੇ ਹੀ ਬਹਿ ਗਈ ਤੀ ਮੈਂ।
ਅੱਛਾ ਜੀ, ਇੱਕ ਸਾਲ ਤੋਂ ਹੀ ਮਤਲਬ ਗੋਡਿਆਂ 'ਚ ਤਕਲੀਫ ਸੀਗੀ।
ਮੈਨੂੰ ਐਂ ਹੋ ਗਿਆ ਤੀ ਵੀ ਬਸ ਹੁਣ ਮੈਂ ਠੀਕ ਨਹੀਂ ਹੁੰਦੀ ਹੈਗੀ, ਗੋਡੇ ਸੁੱਜ ਗਏ ਤੀ ਬਹੁਤ।
ਅੱਛਾ ਜੀ।
ਖੰਨਿਓ ਵੀ ਮੈਂ ਦਵਾਈ ਖਾਧੀ ਤੀ ਨਿਤਿਨ ਗਰਗ ਦੀ। ਉੱਥੋਂ ਮੈਨੂੰ ਆਰਾਮ ਨਹੀਂ ਆਇਆ।
ਠੀਕ ਹੈ।
ਫਿਰ ਇਹ ਸਾਡੇ ਮੇਰੇ ਮੁੰਡੇ ਦੇ ਸਹੁਰੇ ਨੇ ਇੱਥੇ ਦੱਸਿਆ ਸੀਗਾ।
ਅੱਛਾ ਜੀ।
ਫਿਰ ਇੱਥੇ ਆਏ, ਹੁਣ ਮੈਨੂੰ ਕਿਹਾ ਸੀਗਾ ਵੀ ਹਫ਼ਤੇ 'ਚ ਫਰਕ ਪਊ। ਮੈਨੂੰ 3 ਦਿਨਾਂ 'ਚ ਫਰਕ ਪੈ ਗਿਆ ਦਵਾਈ ਨਾਲ।
ਅੱਛਾ ਜੀ।
ਹਾਂ।
ਹੁਣ ਤੁਸੀਂ ਸਾਡੇ ਹਸਪੀਟਲ ਤੋਂ 3 ਕੁ ਮਹੀਨੇ ਦਵਾਈ ਖਾ ਲਈ?
3 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ।
ਤੁਹਾਨੂੰ ਕਿੰਨਾ ਕੁ ਆਰਾਮ ਲੱਗਦਾ ਹੈ?
ਮੈਨੂੰ ਖਾਸਾ ਆਰਾਮ ਆ, ਸੋਟੀ ਸੁੱਟ ਗਈ ਮੇਰੀ।
ਅੱਛਾ, ਪਹਿਲਾਂ ਸਟਿੱਕ ਨਾਲ ਤੁਸੀਂ ਚੱਲ ਕੇ ਆਏ।
ਉੱਠ ਵੀ ਖੜਦੀ ਹਾਂ। ਹਾਂਜੀ, ਪਹਿਲਾਂ ਸੋਟੀ ਨਾਲ ਤੁਰਦੀ ਸੀ। ਤੁਰ ਨਹੀਂ ਤੀ ਹੁੰਦਾ, ਹੁਣ ਮੈਂ ਠੀਕ ਹਾਂ।
ਠੀਕ ਹੈ। ਜਿਵੇਂ ਤੁਹਾਨੂੰ ਆਰਾਮ ਲੱਗਿਆ ਆਂਟੀ, ਇਦਾਂ ਹੋਰਾਂ ਨੂੰ ਲੱਗੇਗਾ।
ਹਾਂ,
ਸਾਡੇ ਹਸਪੀਟਲ ਬਾਰੇ ਸਾਰਿਆਂ ਨੂੰ ਜ਼ਰੂਰ ਦੱਸਿਓ।
ਮੈਂ ਤਾਂ ਹਰੇਕ ਨੂੰ ਦੱਸਦੀ ਹਾਂ ਵੀ ਮੈਂ ਠੀਕ ਹੋ ਗਈ, ਸਭ ਨੂੰ ਹੀ ਪਤਾ ਵੀ ਮੈਂ ਤਾਂ ਸੋਟੀ ਨਾਲ ਤੁਰਦੀ ਤੀ। ਹੁਣ ਲੱਗ ਗਈ ਮੈਂ ਠੀਕ ਤੁਰਨ।
ਠੀਕ ਹੈ ਆਂਟੀ।
ਹਾਂਜੀ, ਸਤਿ ਸ੍ਰੀ ਅਕਾਲ।